ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਹਾਣੀ ਨੂੰ ਪੂਰਾ ਸੁਣਨਾ। ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਓ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਾ, ਸੋਸ਼ਲ ਮੀਡੀਆ ਦੇ ਜਿੱਥੇ ਫਾਇਦੇ ਨੇ ਨੁਕਸਾਨ ਵੀ ਨੇ, ਪਰ ਸੋਸ਼ਲ ਮੀਡੀਆ ਕਈ ਵਾਰ ਸਾਨੂੰ ਸਾਡੇ ਵਿਛੜੇ ਹੋਏ ਦੋਸਤਾਂ ਨਾਲ, ਉਹਨਾਂ ਲੋਕਾਂ ਨਾਲ ਮਿਲਾਉਂਦਾ ਜਿਨ੍ਹਾਂ ਨੂੰ ਅਸੀਂ ਭੁੱਲੇ ਤਾਂ ਨਹੀਂ ਹੁੰਦੇ, ਪਰ ਸਾਡੇ ਨਾਲੋਂ ਉਹਨਾਂ ਦਾ ਰਾਬਤਾ ਟੁੱਟ ਚੁੱਕਿਆ ਹੁੰਦਾ। ਮੈਂ ਫੇਸਬੁੱਕ 'ਤੇ ਆਪਣਾ ਅਕਾਊਂਟ ਬਣਾਇਆ ਅਤੇ ਜਦੋਂ ਆਪਾਂ ਅਕਾਊਂਟ ਬਣਾਉਣੇ ਆ, ਇੱਕ ਅੱਧਾ ਆਪਾਂ ਹੈ ਨਾ ਦੋਸਤ ਐਡ ਕਰ ਲਿਆ, ਤਾਂ ਉਹਨਾਂ ਦੇ ਨਾਲ ਆਪਣੇ ਜੋ ਹੋਰ ਦੋਸਤ ਐਡ ਹੁੰਦੇ ਆ ਉਹ ਵੀ ਆਪਾਂ ਨੂੰ ਸ਼ੋਅ ਹੋ ਜਾਂਦੇ ਆ। ਮੈਂ ਫੇਸਬੁੱਕ ਬਹੁਤ ਘੱਟ ਚਲਾਉਣੀ ਆ, ਪਰ ਅੱਜ ਮੈਂ ਜਦੋਂ ਫੇਸਬੁੱਕ ਖੋਲ੍ਹੀ ਤਾਂ ਮੈਨੂੰ ਨਾ ਮੈਸੇਂਜਰ 'ਤੇ ਇੱਕ ਮੈਸੇਜ ਆਇਆ ਹੋਇਆ ਸੀ। ਮੈਂ ਸਕਰੀਨ ਡਾਊਨ ਕਰਕੇ ਮੈਸੇਜ ਵੇਖਿਆ ਅਤੇ ਮੈਂ ਉੱਥੇ ਹੀ ਮੈਸੇਂਜਰ ਖੋਲ੍ਹਿਆ। ਜੋ ਨਾਮ ਮੈਂ ਪੜ੍ਹਿਆ ਉਹ ਨਾਮ ਮੇਰੇ ਇੱਕਦਮ ਦਿਮਾਗ ਦੇ ਵਿੱਚ ਘੁੰਮਿਆ, ਕਿਉਂਕਿ ਮੇਰੀ ਬਹੁਤ ਪੁਰਾਣੀ ਸਹੇਲੀ ਦਾ ਉਹ ਮੈਸੇਜ ਸੀ। ਭਾਵੇਂ ਕਿ ਮੈਨੂੰ ਨਹੀਂ ਪਤਾ ਸੀ ਵੀ ਇਹ ਅਕਾਊਂਟ ਕਰਮਜੀਤ ਦਾ ਹੀ ਆ। ਕਰਮਜੀਤ ਮੇਰੀ ਬਚਪਨ ਦੀ ਸਹੇਲੀ ਸੀ, ਪਰ ਕਰਮਜੀਤ ਨਾਮ ਪੜ੍ਹ ਕੇ ਮੇਰਾ ਦਿਮਾਗ ਇੱਕਦਮ ਗਿਆ ਕਿ ਉਹੀ ਕਰਮਜੀਤ ਲੱਗਦੀ ਆ। ਚਲੋ ਸਾਰਿਆਂ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ, ਅਗਲੇ ਦੀ ਪ੍ਰੋਫਾਈਲ ਦੀ ਹੈ ਨਾ ਪਿਕ ਵੇਖਦੇ ਹਾਂ। ਜਦੋਂ ਮੈਂ ਉਹਦੀ ਪ੍ਰੋਫਾਈਲ ਵੇਖੀ ਤਾਂ ਉਹ ਉਹੀ ਕਰਮਜੀਤ ਸੀ ਜਿਹੜੀ ਮੇਰੇ ਦਿਮਾਗ ਦੇ ਵਿੱਚ ਆਈ ਸੀ। ਚਲੋ ਉਹਨੇ ਹੈਲੋ ਭੇਜਿਆ ਅਤੇ ਮੈਂ ਉਹਨੂੰ ਕਿਹਾ, ਹਾਏ ਕਰਮਜੀਤ, ਕੀ ਹਾਲ ਚਾਲ ਆ? ਚਲੋ ਉਸ ਤੋਂ ਬਾਅਦ ਉਹਨੇ ਹੈ ਨਾ ਮਤਲਬ ਉਦੋਂ ਨਹੀਂ ਦੇਖਿਆ ਫੋਨ, ਉਹਦੇ ਕੋਲ ਨਹੀਂ ਹੋਣਾ, ਅਤੇ ਅੱਧੇ ਕੁ ਘੰਟੇ ਬਾਅਦ ਮੈਨੂੰ ਫਿਰ ਕਰਮਜੀਤ ਦਾ ਮੈਸੇਜ ਆ ਗਿਆ। ਮੈਸੇਜ 'ਤੇ ਅਸੀਂ ਇੱਕ ਦੂਜੇ ਨਾਲ ਗੱਲਬਾਤ ਕੀਤੀ ਅਤੇ ਮੈਂ ਉਹਨੂੰ ਕਿਹਾ, ਕਰਮਜੀਤ ਵੀ ਆਪਾਂ ਦੇਖ ਕਿੰਨੀਆਂ ਪੱਕੀਆਂ ਸਹੇਲੀਆਂ ਹੁੰਦੀਆਂ ਸੀ, ਹਰ ਇੱਕ ਗੱਲ ਇੱਕ ਦੂਜੀ ਨਾਲ ਕਰਦੀਆਂ ਸੀ, ਪਰ ਤੂੰ ਤਾਂ ਹੈ ਨਾ ਸਮੁੰਦਰੋਂ ਪਾਰ ਜਾ ਕੇ ਬੈਠੀ ਅਤੇ ਮੈਨੂੰ ਮਤਲਬ ਬੜੀ ਤੇਰੀ ਯਾਦ ਆਉਂਦੀ ਸੀ, ਪਰ ਆਪਣਾ ਰਾਬਤਾ ਨਹੀਂ ਹੋਇਆ ਸੀ। ਦੇਖ ਜਦੋਂ ਆਪਾਂ ਕਿਸੇ ਨੂੰ ਦਿਲੋਂ ਚਾਹੁੰਦੇ ਹਾਂ ਤਾਂ ਉਹ ਆਪਾਂ ਨੂੰ ਮਿਲ ਜਾਂਦਾ। ਬਹੁਤ ਵਾਰੀ ਮੈਂ ਤੈਨੂੰ ਯਾਦ ਕੀਤਾ ਸੀ। ਉਹ ਕਹਿੰਦੀ ਵੀ ਲੈ ਅੜੀ, ਤੂੰ ਥੋੜ੍ਹੀ ਇਕੱਲੀ ਨੇ ਯਾਦ ਕੀਤਾ ਸੀ, ਮੈਂ ਵੀ ਤਾਂ ਯਾਦ ਕਰਦੀ ਸੀ। ਕਰਦੇ ਕਰਾਉਂਦੇ ਚਲੋ ਅਸੀਂ ਗੱਲਾਂ ਸ਼ੁਰੂ ਕੀਤੀਆਂ। ਗੱਲ ਕਰਦੇ ਕਰਦੇ ਉਹ ਕਹਿੰਦੀ ਇੱਥੇ ਨਹੀਂ ਟਾਈਪ ਨਹੀਂ ਹੁੰਦਾ, ਤੂੰ ਮੈਨੂੰ ਆਪਣਾ ਨੰਬਰ ਭੇਜ। ਚਲ ਮੈਂ ਉਹਨੂੰ ਆਪਣਾ ਨੰਬਰ ਭੇਜਿਆ ਅਤੇ ਉਹ ਕਹਿੰਦੀ ਕਿ ਤੂੰ ਬਿਜ਼ੀ ਤਾਂ ਨਹੀਂ? ਤੇ ਮੈਂ ਕਿਹਾ ਵੀ ਮੈਂ ਕਿਹੜਾ ਇੰਨੀ ਹੈ ਨਾ ਵੀ ਕੰਮ 'ਤੇ ਗਈ ਹੋਈ ਹਾਂ, ਵੀ ਉਹ ਤਾਂ ਤੁਹਾਡੇ ਦੇਸ਼ ਦੇ ਵਿੱਚ ਹੁੰਦਾ ਵੀ ਕੰਮ 'ਤੇ ਗਏ ਆ, ਕੰਮ ਤੋਂ ਆਏ ਆ, ਵੀ ਮੈਂ ਤਾਂ ਵਿਹਲੀ ਹੋਈ ਹਾਂ, ਜੇ ਮੈਂ ਮਾੜਾ ਮੋਟਾ ਕੰਮ ਵੀ ਕਰਦੀ ਹੋਈ ਮੈਂ ਛੱਡ ਦੂੰ, ਤੂੰ ਮੈਨੂੰ ਇਹ ਦੱਸ ਵੀ ਗੱਲ ਕਦੋਂ ਕਰਨੀ ਆ। ਉਹ ਕਹਿੰਦੀ ਵੀ ਹੁਣ ਤਾਂ ਮੈਂ ਥੋੜ੍ਹੀ ਜਿਹੀ ਬਿਜ਼ੀ ਹਾਂ, ਮੈਂ ਤੇਰੇ ਨਾਲ ਬਹੁਤ ਗੱਲਾਂ ਕਰਨੀਆਂ ਨੇ, ਵੀ ਮੇਰਾ ਜੀਅ ਕਰਦਾ ਮੈਂ ਤੇਰੇ ਨਾਲ ਬਹੁਤ ਗੱਲਾਂ ਕਰਾਂ, ਚੱਲ ਮੈਂ ਤੈਨੂੰ ਕਦੋਂ ਫੋਨ ਲਾਵਾਂ? ਮੈਂ ਉਹਨੂੰ ਕਿਹਾ ਵੀ ਦੇਖ ਮੈਂ ਤਾਂ ਆਲਵੇਜ਼ ਫਰੀ ਹਾਂ ਤੇਰੇ ਲਈ, ਜਦੋਂ ਤੈਨੂੰ ਸੈੱਟ ਲੱਗਿਆ ਤੂੰ ਮੈਨੂੰ ਫੋਨ ਕਰ ਲਈ। ਚਲੋ ਕਹਿੰਦੀ ਫਿਰ ਮੈਂ ਕੱਲ੍ਹ ਨੂੰ ਦਸ ਵਜੇ ਤੈਨੂੰ ਫੋਨ ਕਰੂੰਗੀ। ਅਗਲੇ ਦਿਨ ਦਸ ਵਜੇ ਚਲੋ ਮੈਂ ਆਪਣਾ ਸਾਰਾ ਕੰਮ ਨਿਬੇੜ ਲਿਆ ਅਤੇ ਮੈਂ ਪੂਰੀ ਉਡੀਕ ਕੀਤੀ ਵੀ ਮੈਨੂੰ ਕਰਮਜੀਤ ਦਾ ਫੋਨ ਆਊਗਾ।
ਤੇ ਕਰਮਜੀਤ ਦਾ ਚਲੋ ਫੋਨ ਆਇਆ। ਕਰਮਜੀਤ ਨੇ ਮੈਨੂੰ ਜਦੋਂ ਫੋਨ ਕੀਤਾ, ਮੈਂ ਸਮਝ ਗਈ ਹੈ ਨਾ ਵੀ ਕਰਮਜੀਤ ਦਾ ਹੀ ਫੋਨ ਹੋਊ, ਬਾਹਰਲਾ ਨੰਬਰ। ਚਲੋ ਮੈਂ ਹੈਲੋ ਕਹੀ ਤੇ ਉਹਨੇ ਮਤਲਬ ਹੈਲੋ ਦਾ ਜਵਾਬ ਦਿੱਤਾ ਤੇ ਕਿੰਨਾ ਟਾਈਮ ਉਹ ਚੁੱਪ ਰਹੀ। ਮੈਂ ਉਹਨੂੰ ਕਿਹਾ ਵੀ ਕੀ ਹੋਇਆ ਕਰਮਜੀਤ, ਤੂੰ ਬੋਲਦੀ ਕਿਉਂ ਨਹੀਂ? ਕਹਿੰਦੀ ਅੜੀਏ ਆਹ ਸੱਤ ਸਮੁੰਦਰਾਂ ਦੇ ਜਿਹੜੇ ਵਿਛੋੜੇ ਨੇ ਨਾ, ਸੱਤ ਸਮੁੰਦਰਾਂ ਪਾਰ ਦੇ ਵਿਛੋੜੇ ਨੇ, ਵੀ ਆਪਾਂ ਇੱਕ ਦੂਜੇ ਦੀ ਆਵਾਜ਼ ਸੁਣਨ ਨੂੰ ਵੀ ਤਰਸ ਜਾਂਦੇ ਹਾਂ। ਵੀ ਤੂੰ ਉਹੀ ਪ੍ਰੀਤ ਆ ਨਾ ਜਿਹਦੇ ਬਿਨਾਂ ਹਨਾ, ਜਿਹਦੇ ਨਾਲ ਗੱਲ ਕੀਤੇ ਬਿਨਾਂ ਮੇਰਾ ਬਿੰਦ ਨਹੀਂ ਸਰਦਾ ਸੀ। ਤੇ ਕਹਿੰਦੀ ਮੈਨੂੰ ਬੜੀ ਖੁਸ਼ੀ ਹੋਈ ਵੀ ਆਪਾਂ ਫਿਰ ਮਿਲ ਮਿਲ ਲਈਆਂ ਇੱਕ ਦੂਜੇ ਨੂੰ ਸੋਸ਼ਲ ਮੀਡੀਆ ਤੇ ਹਨਾ, ਸੋਸ਼ਲ ਮੀਡੀਆ ਦੇ ਰਾਹੀਂ ਆਪਾਂ ਮਿਲੀਆਂ। ਤੇ ਚਲੋ ਦੁੱਖ ਸੁੱਖ ਕਰਦੀਆਂ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੀਆਂ। ਤੇ ਗੱਲ ਕਰਦੇ ਕਰਦੇ ਕਰਮਜੀਤ ਦਾ ਗਲ ਭਰਿਆ ਆ। ਮੈਂ ਉਹਨੂੰ ਕਿਹਾ ਵੀ ਕਰਮਜੀਤ ਤੂੰ ਰੋਨੀ ਕਿਉਂ ਆ? ਕਹਿੰਦੀ ਅੜੀਏ ਅਸਲ 'ਚ ਮੈਂ ਤੈਨੂੰ ਸੱਚ ਦੱਸਾਂ ਵੀ ਦਿਲ ਤਾਂ ਮੇਰਾ ਇਹ ਕਰਦਾ ਵੀ ਤੂੰ ਮੇਰੇ ਕੋਲ ਹੋਵੇਂ ਤੇ ਮੈਂ ਤੇਰੇ ਗਲ ਲੱਗ ਕੇ ਉੱਚੀ ਉੱਚੀ ਰੋਵਾਂ। ਮੈਂ ਕਰਮਜੀਤ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਸਮਝਦੀ ਸੀ, ਕਿਉਂਕਿ ਕਰਮਜੀਤ ਉਹ ਕੁੜੀ ਸੀ ਜਿਹਨੇ ਆਪਣੇ ਬਚਪਨ ਵਿੱਚ ਹੀ ਬਹੁਤ ਵੱਡੇ ਵੱਡੇ ਸਦਮੇ ਝੱਲੇ ਸੀ। ਗੱਲ ਨੂੰ ਅੱਗੇ ਤੋਰਨ ਤੋਂ ਪਹਿਲਾਂ ਮੈਂ ਤੁਹਾਨੂੰ ਕਰਮਜੀਤ ਦੇ ਬਚਪਨ ਬਾਰੇ ਦੱਸਦੀ ਹਾਂ। ਕਰਮਜੀਤ ਤੇ ਮੈਂ ਇਕੱਠੀਆਂ ਸਕੂਲ ਜਾਂਦੀਆਂ ਹੁੰਦੀਆਂ ਸੀ, ਇੱਕੋ ਪਿੰਡ ਦੇ ਵਿੱਚ ਅਸੀਂ ਰਹਿੰਦੀਆਂ ਸੀ। ਕਰਮਜੀਤ ਘਰ ਦਾ ਕੰਮ ਕਰਦੀ ਸੀ, ਆਪਣੀ ਮੰਮੀ ਨਾਲ ਘਰ ਦਾ ਕੰਮ ਕਰਾ ਕੇ ਤੇ ਉਹ ਸਕੂਲ ਨੂੰ ਤਿਆਰ ਹੋ ਜਾਂਦੀ, ਫਿਰ ਉਹ ਮੇਰੇ ਘਰ ਆਉਂਦੀ, ਮੈਂ ਤਿਆਰ ਹੁੰਦੀ ਸੀ, ਅਸੀਂ ਫਿਰ ਦੋਨੋਂ ਇਕੱਠੀਆਂ ਜਾਂਦੀਆਂ ਸਕੂਲ। ਜਦੋਂ ਅਸੀਂ ਚੌਥੀ ਜਮਾਤ ਦੇ ਵਿੱਚ ਹੋਈਆਂ, ਚੌਥੀ ਵਾਲੇ ਬੱਚੇ ਨੂੰ ਕੁਛ ਬਹੁਤਾ ਨਹੀਂ ਪਤਾ ਹੁੰਦਾ, ਪਰ ਕਈ ਵਾਰ ਸਦਮੇ ਸਾਨੂੰ ਇਹੋ ਜਿਹੇ ਲੱਗ ਜਾਂਦੇ ਨੇ ਵੀ ਉਹ ਸਦਮੇ ਆ ਜਿਹੜੇ ਉਹ ਸਾਨੂੰ ਉਮਰ ਨਾਲੋਂ ਪਹਿਲਾਂ ਸਿਆਣੇ ਕਰ ਦਿੰਦੇ ਆ। ਬਹੁਤ ਵੱਡਾ ਕੋਈ ਸਦਮਾ ਜਿਹੜਾ ਛੋਟੀ ਉਮਰ ਦੇ ਵਿੱਚ ਵਾਪਰਿਆ ਹੁੰਦਾ ਤੇ ਉਹ ਸਦਮੇ ਨੂੰ ਅਸੀਂ ਮਤਲਬ ਇੰਨਾ ਸਾਡੇ ਦਿਲ ਦੇ ਉਹ ਲੱਗਿਆ ਹੁੰਦਾ, ਸਾਡੇ ਦਿਮਾਗ 'ਤੇ ਇੰਨਾ ਲੱਗਿਆ ਹੁੰਦਾ ਵੀ ਸਾਨੂੰ ਆਪਣੀ ਉਹ ਉਸ ਭਾਵੇਂ ਚਾਰ ਸਾਲ ਦੇ ਹੋਈਏ ਅਸੀਂ, ਭਾਵੇਂ ਪੰਜ ਸਾਲ ਦੇ ਹੋਈਏ, ਉਸ ਸਮੇਂ ਦੀ ਉਮਰ ਆ ਜਿਹੜੀ ਉਹ ਵੱਡੀ ਲੱਗਣ ਲੱਗ ਜਾਂਦੀ ਆ। ਅਸੀਂ ਕਹਿੰਦੀ ਸਕੂਲੋਂ ਆਈਆਂ, ਸਕੂਲੋਂ ਮੈਂ ਘਰ ਆ ਕੇ ਬਸਤਾ ਰੱਖਿਆ ਤੇ ਕਰਮਜੀਤ ਆਪਣੇ ਘਰ ਚਲੀ ਗਈ। ਕਹਿੰਦੀ ਮੇਰੀ ਮੰਮੀ ਮੈਨੂੰ ਕਹਿੰਦੀ ਕਿ ਪੁੱਤ ਤੂੰ ਐਂ ਕਰ, ਤੂੰ ਅੱਜ ਰੋਟੀ ਆਪੇ ਖਾ ਲਈ ਵੀ ਮੈਂ ਚੱਲੀ ਆਂ, ਮੈਂ ਨਾ ਕਰਮਜੀਤ ਕੇ ਘਰ ਚੱਲੀ ਆਂ ਤੇ ਮੈਂ ਲੇਟ ਹੋ ਜੂ ਆਉਂਦੀ ਤੇ ਤੂੰ ਮੇਰੇ ਪਿੱਛੇ ਨਾ ਆਈਂ। ਕਹਿੰਦੀ ਮੈਂ ਕਿਹਾ ਵੀ ਮੰਮੀ ਅੱਗੇ ਜਦੋਂ ਤੁਸੀਂ ਕਰਮਜੀਤ ਕੇ ਘਰ ਜਾਂਦੇ ਹੋ ਵੀ ਮੈਂ ਅੱਗੇ ਤਾਂ ਆ ਜਾਂਦੀ ਹਾਂ ਪਿੱਛੇ, ਵੀ ਅੱਜ ਤੁਸੀਂ ਐਂ ਕਿਉਂ ਕਿਹਾ? ਤਾਂ ਕਹਿੰਦੀ ਮੇਰੀ ਮੰਮੀ ਨੇ ਕਿਹਾ ਵੀ ਪੁੱਤ ਕਰਮਜੀਤ ਕੇ ਘਰੇ ਤਾਂ ਅੱਜ ਬਾਹਲੇ ਜਾਣੇ ਰੋਈ ਜਾਂਦੇ ਆ। ਕਹਿੰਦੀ ਮੈਂ ਕਿਹਾ ਮੰਮੀ ਕੀ ਹੋ ਗਿਆ? ਅਸਲ ਦੇ ਵਿੱਚ ਕਰਮਜੀਤ ਦੀ ਮੰਮੀ ਨੇ ਸਲਫਾਸ ਖਾ ਕੇ ਆਤਮ ਹੱਤਿਆ ਕਰ ਲਈ ਸੀ। ਇੱਕ ਕੁੜੀ ਜਿਹੜੀ ਸਕੂਲ ਗਈ ਆ, ਜਿਹਨੂੰ ਇਹ ਨਹੀਂ ਪਤਾ ਵੀ ਮੈਂ ਜਦੋਂ ਵਾਪਸ ਘਰੇ ਆਉਂਗੀ ਤੇ ਮੇਰੀ ਮਾਂ ਮੈਨੂੰ ਕਿਸ ਹਾਲਤ 'ਚ ਮਿਲੂ। ਕੁੜੀਆਂ ਵੈਸੇ ਵੀ ਮਾਵਾਂ ਦੇ ਵੱਧ ਨੇੜੇ ਹੁੰਦੀਆਂ ਨੇ। ਦੇਖੋ ਮਾਂ ਤੇ ਪਿਓ ਦੋਨੋਂ ਸਾਡੇ ਹੈ ਨਾ ਜੀਵਨ ਦੇ ਵਿੱਚ ਜ਼ਰੂਰੀ ਨੇ, ਪਰਿਵਾਰਕ ਰਿਸ਼ਤੇ, ਸਾਨੂੰ ਸਾਰਿਆਂ ਦਾ ਪਿਆਰ ਚਾਹੀਦਾ ਹੁੰਦਾ, ਭੈਣ ਭਰਾ ਜਿੰਨੇ ਵੀ ਰਿਸ਼ਤੇ ਬਣੇ ਨੇ, ਪਰ ਮਾਂ ਜਿੰਨੀ ਨੇੜਤਾ ਕਿਸੇ ਦੀ ਨਹੀਂ ਹੁੰਦੀ ਸਾਡੇ ਨਾਲ, ਜਿੰਨੀ ਸਾਨੂੰ ਆਪਣੀ ਮਾਂ ਨਾਲ ਪਿਆਰ ਹੁੰਦਾ, ਲਗਾਵ ਹੁੰਦਾ।
ਜਦੋਂ ਇਹ ਗੱਲ ਮੇਰੀ ਮੰਮੀ ਨੇ ਮੈਨੂੰ ਦੱਸੀ, ਮੇਰਾ ਨਾ ਕਾਲਜਾ ਨਿਕਲ ਗਿਆ, ਭਾਵੇਂ ਮੈਂ ਛੋਟੀ ਸੀ, ਕਿਉਂਕਿ ਜਦੋਂ ਆਪਾਂ ਕਿਸੇ ਬਾਰੇ ਸੁਣਦੇ ਆ ਨਾ, ਆਪਣੇ ਦਿਮਾਗ 'ਚ ਇਹ ਗੱਲ ਆਉਂਦੀ ਆ ਵੀ ਜਦੋਂ ਮੈਂ ਆਪਣੀ ਮੰਮੀ ਤੋਂ ਸੁਣਿਆ ਵੀ ਕਰਮਜੀਤ ਦੀ ਮੰਮੀ ਦੀ ਮੌਤ ਹੋ ਗਈ, ਮੇਰੇ ਦਿਮਾਗ 'ਚ ਇਹ ਆਇਆ ਵੀ ਉਹ ਸੀਨ ਆਇਆ ਵੀ ਮੰਨ ਲਓ ਮੇਰੀ ਮੰਮੀ ਨਾ ਹੋਵੇ ਤੇ ਮੈਨੂੰ ਆਪਣੀ ਮੰਮੀ ਬਿਨਾਂ ਰਹਿਣਾ ਪਵੇ। ਉਹ ਚੀਜ਼ ਸਾਡੇ ਦਿਮਾਗ ਨੂੰ ਧੱਕਾ ਤਾਂ ਲਾਉਂਦੀ ਆ ਨਾ। ਮੈਨੂੰ ਨਹੀਂ ਪਤਾ ਸੀ ਵੀ ਕਿਸੇ ਦੀ ਮੌਤ ਤੇ ਰੋਇਆ ਜਾਂਦਾ, ਪਰ ਕਹਿੰਦੀ ਮੇਰੀਆਂ ਅੱਖਾਂ ਭਰ ਆਈਆਂ। ਕਹਿੰਦੀ ਮੈਂ ਮੇਰੀ ਮੰਮੀ ਨੂੰ ਕਿਹਾ ਵੀ ਮੰਮੀ ਫਿਰ ਤਾਂ ਕਰਮਜੀਤ ਰੋਂਦੀ ਹੋਊਗੀ। ਉਹ ਕਹਿੰਦੀ ਵੀ ਪੁੱਤ ਰੋਣਾ ਹੀ ਆ, ਉਹਦੀ ਮਾਂ ਮਰ ਗਈ, ਰੋਊਗੀ ਉਹ। ਮੰਮੀ ਤੂੰ ਮੈਨੂੰ ਨਾਲ ਹੀ ਲੈ ਜਾ, ਮੈਂ ਵੀ ਉਹਦੇ ਕੋਲ ਜਾਣਾ। ਮੈਂ ਆਪਣੀ ਮੰਮੀ ਦੇ ਖਹਿੜੇ ਪੈ ਗਈ ਤੇ ਚਲ ਮੇਰੀ ਮੰਮੀ ਮੈਨੂੰ ਨਾਲ ਲੈ ਗਈ ਤੇ ਮੇਰੀ ਮੰਮੀ ਮੈਨੂੰ ਕਹਿੰਦੀ ਜਾਵੇ ਵੀ ਉੱਥੇ ਚੌੜ ਨਹੀਂ ਕਰਨੀ, ਉੱਥੇ ਹੱਸਣਾ ਵੀ ਨਹੀਂ, ਵੀ ਉੱਥੇ ਮਾਹੌਲ ਇਹੋ ਜਿਹਾ ਨਹੀਂ ਹੋਊਗਾ। ਜੋ ਗੱਲਾਂ ਮੇਰੀ ਮੰਮੀ ਮੈਨੂੰ ਕਹਿ ਰਹੀ ਸੀ ਵੀ ਉਹ ਚੀਜ਼ਾਂ ਤਾਂ ਮੇਰੇ ਵੀ ਦਿਮਾਗ 'ਚ ਚੱਲ ਰਹੀਆਂ ਸੀ, ਭਾਵੇਂ ਮੈਂ ਬਹੁਤ ਛੋਟੀ ਸੀ। ਚਲ ਕਹਿੰਦੀ ਮੈਂ ਆਪਣੀ ਮੰਮੀ ਨਾਲ ਗਈ, ਕਰਮਜੀਤ ਕੇ ਘਰ ਦੇ ਵਿਹੜੇ ਦੇ ਵਿੱਚ ਉਹਦੀ ਮੰਮੀ ਦੀ ਲਾਸ਼ ਪਈ ਹੁੰਦੀ ਆ ਤੇ ਸਾਰੇ ਲੋਕ ਆ ਜਿਹੜੇ ਆਸੇ-ਪਾਸੇ ਬੈਠੇ ਹੁੰਦੇ ਆ ਤੇ ਕਰਮਜੀਤ ਆਪਣੀ ਮੰਮੀ ਦੇ ਮੰਜੇ ਤੇ ਬੈਠੀ ਆਪਣੀ ਮੰਮੀ ਨੂੰ ਉਠਾ ਰਹੀ ਹੁੰਦੀ ਆ ਵੀ ਮੰਮੀ ਜਦੋਂ ਮੈਂ ਸਕੂਲ ਗਈ ਹਾਂ ਉਦੋਂ ਤਾਂ ਤੁਸੀਂ ਚੰਗੇ ਭਲੇ ਸੀ, ਮੰਮੀ ਮੈਂ ਸਕੂਲੋਂ ਆ ਗਈ, ਤੁਸੀਂ ਉੱਠ ਖੜੋ, ਤੁਸੀਂ ਮੈਨੂੰ ਰੋਟੀ ਦੇ ਦਿਓ। ਇੱਕਦਮ ਹਨਾ ਬੱਚਾ ਜਿਵੇਂ ਕਰਦਾ, ਤੇ ਮਤਲਬ ਉਹਦੇ ਕਰਮਜੀਤ ਦੇ ਬੋਲ ਸੁਣ ਕੇ ਜਿੰਨੇ ਵੀ ਉੱਥੇ ਲੋਕ ਬੈਠੇ ਸੀ, ਸਾਰੀਆਂ ਸਾਰੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਮੈਂ ਆਪਣੀ ਸਹੇਲੀ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਮੇਰਾ ਵੀ ਰੋਣ ਨਿਕਲ ਗਿਆ। ਮੈਨੂੰ ਇੰਨੀ ਸਮਝ ਨਹੀਂ ਸੀ ਪਰ ਮੈਂ ਫਿਰ ਵੀ ਰੋਈ। ਚਲੋ ਕਹਿੰਦੀ ਉਸ ਤੋਂ ਬਾਅਦ ਉਹਦੀ ਮੰਮੀ ਨੂੰ ਲੈ ਕੇ ਜਾਣ ਲੱਗਦੇ ਆ ਅੰਤਿਮ ਸੰਸਕਾਰ ਲਈ। ਸਾਰੀਆਂ ਬੁੜੀਆਂ ਜਿਹੜੀਆਂ ਉਹ ਉੱਚੀ ਉੱਚੀ ਬੈਣ ਪਾਉਣ ਲੱਗ ਜਾਂਦੀਆਂ, ਕੀਰਨੇ ਪਾਉਣ ਲੱਗ ਜਾਂਦੀਆਂ। ਕਰਮਜੀਤ ਵੀ ਰੋਂਦੀ ਆ, ਨਾਲ ਹੀ ਮੈਂ ਰੋਣ ਲੱਗ ਜਾਂਦੀ ਆ। ਉਸ ਤੋਂ ਬਾਅਦ ਕਹਿੰਦੀ ਸਾਨੂੰ ਮਤਲਬ ਘਰੇ ਹੀ ਬਿਠਾ ਦਿੱਤਾ ਜਾਂਦਾ ਵੀ ਤੁਸੀਂ ਨਹੀਂ ਜਾਣਾ ਨਾਲ। ਕਹਿੰਦੀ ਕਰਮਜੀਤ ਬੈਠੀ ਰੋ ਹੀ ਰਹੀ ਹੁੰਦੀ ਆ ਤੇ ਮੈਂ ਉਹਦੇ ਕੋਲ ਬੈਠੀ ਹੁੰਦੀ ਆ। ਘੰਟੇ ਕੁ ਬਾਅਦ ਕਹਿੰਦੀ ਸਾਰੇ ਵਾਪਸ ਆ ਜਾਂਦੇ ਆ ਤੇ ਮੇਰੀ ਮਾਂ ਮੈਨੂੰ ਘਰ ਲੈ ਆਉਂਦੀ ਆ। ਮੇਰੇ ਵਾਰ-ਵਾਰ ਉਹਨਾਂ ਦੇ ਘਰ ਦਾ ਸੀਨ ਸੀ ਜਿਹੜਾ ਯਾਦ ਆ ਰਿਹਾ ਸੀ ਤੇ ਮੇਰੀ ਮਾਂ ਹਨਾ ਮੈਨੂੰ ਮਤਲਬ ਇਹ ਪੁੱਛਣ ਦੀ ਕੋਸ਼ਿਸ਼ ਕਰ ਰਹੀ ਸੀ ਵੀ ਤੂੰ ਠੀਕ ਆ, ਕਿਉਂਕਿ ਮੇਰੀ ਮਾਂ ਸਮਝ ਗਈ ਸੀ ਵੀ ਮੈਨੂੰ ਵੀ ਇਸ ਗੱਲ ਦਾ ਸਦਮਾ ਲੱਗਿਆ। ਚੱਲ ਕਹਿੰਦੀ ਮੈਂ ਘਰ ਆਈ, ਘਰ ਆ ਕੇ ਸੌਂ ਗਈ। ਅਗਲੇ ਦਿਨ ਮੈਂ ਸਕੂਲ ਗਈ। ਕਈ ਦਿਨ ਕਹਿੰਦੀ ਇਹ ਚੀਜ਼ਾਂ ਮੇਰੇ ਦਿਮਾਗ 'ਚ ਘੁੰਮਦੀਆਂ ਰਹੀਆਂ। ਮੇਰਾ ਜੀਅ ਕਰੇ ਵਾਰ-ਵਾਰ ਵੀ ਮੈਂ ਕਰਮਜੀਤ ਕੋਲ ਜਾਵਾਂ, ਪਰ ਮੇਰੀ ਮਾਂ ਨੇ ਕਹਿਤਾ ਸੀ ਵੀ ਤੂੰ ਬਾਹਲਾ ਉਹਨਾਂ ਦੇ ਘਰ ਨਹੀਂ ਜਾਣਾ। ਚਲੋ ਕਹਿੰਦੀ ਮੈਂ ਸਕੂਲ ਜਾਂਦੀ ਰਹੀ ਤੇ ਕਰਮਜੀਤ ਸਕੂਲ ਨਹੀਂ ਸੀ ਜਾਂਦੀ। ਉਸ ਤੋਂ ਬਾਅਦ ਕਹਿੰਦੀ ਅੱਜ ਹੋਰ ਸਵੇਰੇ ਹੋਰ। ਹੁਣ ਮੈਂ ਤਾਂ ਉਸ ਗੱਲ ਨੂੰ ਭੁੱਲ ਗਈ, ਓਨਾ ਨਹੀਂ ਭੁੱਲੀ, ਕਦੇ-ਕਦੇ ਯਾਦ ਹੁੰਦਾ ਸੀ ਪਰ ਫਿਰ ਵੀ ਭੁੱਲ ਜਾਂਦੇ ਆ। ਕਹਿੰਦੀ ਉਸ ਤੋਂ ਬਾਅਦ ਮਹੀਨੇ ਕੁ ਬਾਅਦ ਕਰਮਜੀਤ ਸਕੂਲ ਜਾਣ ਲੱਗਦੀ ਆ। ਜਦੋਂ ਕਰਮਜੀਤ ਸਕੂਲ ਜਾਂਦੀ ਆ ਤਾਂ ਸਾਰੇ ਅਧਿਆਪਕ ਉਹਨੂੰ ਪਿਆਰ ਕਰਦੇ ਆ, ਉਹਨੂੰ ਬੁੱਕਲ ਦੇ ਵਿੱਚ ਲੈਂਦੇ ਆ। ਕਰਮਜੀਤ ਦੇ ਚਿਹਰੇ 'ਤੇ ਉਹ ਖੁਸ਼ੀ ਨਹੀਂ ਮੈਂ ਕਦੇ ਵੇਖੀ ਸੀ ਜਿਹੜੀ ਕਿ ਉਹਦੀ ਮਾਂ ਦੇ ਹੁੰਦੀ ਸੀ। ਭਾਵੇਂ ਕਿ ਉਹ ਸਾਰਾ ਹਨਾ ਘਰ ਦਾ ਕੰਮ ਕਰਦੀ ਫਿਰ ਜਾਂਦੀ। ਇੱਕ ਮਾਂ ਦੇ ਜਾਣ ਨਾਲ ਇੱਕ ਧੀ ਦੇ ਮੋਢਿਆਂ 'ਤੇ ਘਰ ਦੀ ਜ਼ਿੰਮੇਵਾਰੀ ਵੀ ਆ ਗਈ ਤੇ ਉਹਦੇ ਤੋਂ ਹਨਾ ਬਹੁਤ ਪਿਆਰਾ ਰਿਸ਼ਤਾ ਜੋ ਉਹਨੂੰ ਪਿਆਰ ਕਰਦਾ ਸੀ, ਜਿਹਦੇ ਕੋਲ ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਦੀ ਸੀ, ਉਹ ਵੀ ਖੁੱਸ ਗਿਆ। ਚਲੋ ਕਰਮਜੀਤ ਦਾ ਰੂਟੀਨ ਬਣ ਗਿਆ। ਉਹਨੇ ਸੁਬਾਹ ਉੱਠਣਾ, ਉੱਠ ਕੇ ਰੋਟੀ ਬਣਾਉਣੀ ਜਿਹੋ ਜਿਹੀਆਂ ਉਹ ਤੋਂ ਬਣਦੀਆਂ, ਜੋ ਉਹ ਤੋਂ ਹੁੰਦਾ ਕੰਮ ਕਰਕੇ ਉਹ ਸਕੂਲ ਚਲੀ ਜਾਂਦੀ। ਅਤੇ ਕਰਮਜੀਤ ਦਾ ਜਿਹੜਾ ਭਰਾ ਸੀ ਉਹ ਛੋਟਾ ਸੀ, ਉਹ ਬਿਲਕੁਲ ਛੋਟਾ ਸੀ। ਚਲੋ ਰਲ ਮਿਲ ਕੇ ਉਹਦੇ ਹੈ ਨਾ ਚਾਚੇ ਤਾਇਆਂ ਨੇ, ਭੂਆ ਨੇ, ਦਾਦੀ ਨੇ, ਸਭ ਨੇ ਉਹਨਾਂ ਨੂੰ ਗੋਡੇ ਲਾਇਆ। ਅਤੇ ਕਰਮਜੀਤ ਦਾ ਜਿਹੜਾ ਪਿਓ ਸੀ ਉਹ ਸ਼ਰਾਬੀ ਸੀ, ਸ਼ਰਾਬ ਪੀਂਦਾ ਸੀ, ਉਹਨੂੰ ਆਪਣੇ ਬੱਚਿਆਂ ਨਾਲ ਕੋਈ ਬਹੁਤਾ ਪਿਆਰ ਨਹੀਂ ਸੀ। ਅਤੇ ਕਰਮਜੀਤ ਕਦੇ ਕਦੇ ਮੇਰੇ ਕੋਲ ਰੋਣ ਲੱਗ ਜਾਂਦੀ ਵੀ ਮੈਨੂੰ ਘਰ ਦਾ ਕੰਮ ਕਰਨਾ ਔਖਾ ਲੱਗਦਾ, ਵੀ ਮੇਰਾ ਮੰਮੀ ਬਿਨਾਂ ਜੀਅ ਨਹੀਂ ਲੱਗਦਾ। ਅਤੇ ਮੇਰੀ ਮਾਂ ਵੀ ਕਰਮਜੀਤ ਨੂੰ ਬੜਾ ਪਿਆਰ ਕਰਦੀ ਅਤੇ ਕਰਮਜੀਤ ਨੂੰ ਕਹਿ ਦਿੰਦੀ ਵੀ ਪੁੱਤ ਜਿੱਦੇ ਕਦੇ ਤੈਨੂੰ ਐਂ ਲੱਗੇ ਵੀ ਤੇਰੇ ਤੋਂ ਰੋਟੀ ਨਹੀਂ ਬਣਦੀ, ਤੂੰ ਮੈਨੂੰ ਦੱਸ ਦਿਆ ਕਰ, ਮੈਂ ਬਣਾ ਕੇ ਦੇ ਦਿਆ ਕਰੂੰ। ਕਈ ਵਾਰ ਕਹਿੰਦੀ ਉਹ ਕਹਿ ਵੀ ਦਿੰਦੀ ਵੀ ਤਾਈ ਅੱਜ ਸਾਡੀਆਂ ਰੋਟੀਆਂ ਬਣਾ ਦੇਂਗੀ, ਅੱਜ ਮੈਥੋਂ ਰੋਟੀ ਨਹੀਂ ਬਣਨੀ। ਚਲੋ ਕਹਿੰਦੀ ਇਸੇ ਤਰ੍ਹਾਂ ਅਸੀਂ ਇਕੱਠੀਆਂ ਪੜ੍ਹਦੀਆਂ ਵੱਡੀਆਂ ਹੋਈਆਂ ਅਤੇ ਅਸੀਂ ਕਹਿੰਦੀ ਸੱਤਵੀਂ ਕਲਾਸ 'ਚ ਹੋ ਗਈਆਂ। ਸੱਤਵੀਂ ਕਲਾਸ ਦੇ ਵਿੱਚ ਸਵੇਰੇ ਜਦੋਂ ਕਹਿੰਦੀ ਮੈਂ ਉੱਠੀ ਸਕੂਲ ਜਾਣਾ, ਮੈਂ ਤਿਆਰ ਹੋਈ ਅਤੇ ਮੈਂ ਕਰਮਜੀਤ ਨੂੰ ਉਡੀਕਣ ਲੱਗ ਗਈ ਵੀ ਕਰਮਜੀਤ ਆਊਗੀ ਅਤੇ ਸਕੂਲ ਜਾਵਾਂਗੇ। ਕਹਿੰਦੀ ਸਕੂਲ ਦਾ ਟਾਈਮ ਹੋ ਗਿਆ ਪਰ ਕਰਮਜੀਤ ਨਾ ਆਈ। ਮੇਰੀ ਮੰਮੀ ਮੈਨੂੰ ਕਹਿੰਦੀ ਵੀ ਹੋ ਸਕਦਾ ਕਰਮਜੀਤ ਨੇ ਅੱਜ ਨਾ ਆਉਣਾ ਹੋਵੇ, ਤੂੰ ਸਕੂਲ ਚਲੀ ਜਾ। ਕਹਿੰਦੀ ਮੈਂ ਕਿਹਾ ਵੀ ਮੈਂ ਕਰਮਜੀਤ ਬਿਨਾਂ ਤਾਂ ਨਹੀਂ ਜਾਂਦੀ। ਕਹਿੰਦੀ ਮੈਂ ਨਾ ਆਪਣੀ ਮੰਮੀ ਨੂੰ ਕਿਹਾ ਵੀ ਮੰਮੀ ਮੈਂ ਦੇਖ ਆਵਾਂ। ਕਹਿੰਦੀ ਚਲ ਮੈਂ ਨਾ ਜਿੱਦ ਜਿਹੀ ਕਰਕੇ ਘਰੋਂ ਬਾਹਰ ਗਈ ਅਤੇ ਕਰਮਜੀਤ ਕੇ ਘਰ ਵੱਲ ਤੁਰ ਪਈ। ਜਦੋਂ ਕਹਿੰਦੀ ਮੈਂ ਕਰਮਜੀਤ ਕੇ ਘਰ ਦੇ ਸਾਹਮਣੇ ਆਈ ਅਤੇ ਉਹਨਾਂ ਦੇ ਦਰਵਾਜ਼ਾ ਤਾਂ ਖੁੱਲ੍ਹਾ ਹੀ ਸੀ, ਉਹਨਾਂ ਦੇ ਵਿਹੜੇ ਦੇ ਵਿੱਚ ਬਹੁਤ ਇਕੱਠ ਹੋਇਆ ਪਿਆ ਸੀ। ਕਹਿੰਦੀ ਉਹ ਸੀਨ ਜਿਹੜਾ ਮੈਂ ਛੋਟੀ ਹੁੰਦੀ ਨੇ ਵੇਖਿਆ ਸੀ ਉਹਦੀ ਮਾਂ ਦੀ ਮੌਤ ਵੇਲੇ, ਉਹੀ ਸੀਨ ਦੁਬਾਰਾ ਉੱਥੇ ਵਾਪਰ ਰਿਹਾ ਸੀ। ਕਰਮਜੀਤ ਦੇ ਪਿਓ ਨੇ ਵੀ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਸੀ। ਜਦੋਂ ਕਹਿੰਦੀ ਮੈਂ ਉੱਥੋਂ ਇਕੱਠ ਦੇਖਿਆ ਤੇ ਮੈਂ ਵਾਪਸ ਭੱਜ ਲਈ ਘਰ, ਅਤੇ ਮੈਂ ਆਪਣੀ ਮੰਮੀ ਨੂੰ ਆ ਕੇ ਦੱਸਿਆ ਵੀ ਮੰਮੀ ਉਹਨਾਂ ਦੇ ਘਰੇ ਤਾਂ ਪਤਾ ਨਹੀਂ ਕੀ ਹੋ ਗਿਆ, ਵੀ ਪਤਾ ਨਹੀਂ ਉਹਨਾਂ ਦੇ ਕੌਣ ਮਰ ਗਿਆ। ਕਹਿੰਦੀ ਮੈਂ ਇਹੀ ਕਿਹਾ। ਕਹਿੰਦੀ ਮੇਰੀ ਮੰਮੀ ਕਹਿੰਦੀ ਵੀ ਗੱਲ ਤਾਂ ਸੁਣੀ ਨਹੀਂ। ਚੱਲ ਕਹਿੰਦੀ ਮੇਰੀ ਮੰਮੀ ਨੇ ਚੁੰਨੀ ਚੱਕੀ ਅਤੇ ਉਹ ਕਾਹਲੀ ਕਾਹਲੀ ਬਾਹਰ ਗਈ। ਅਤੇ ਚੱਲ ਉਸ ਤੋਂ ਬਾਅਦ ਕਹਿੰਦੀ ਉਹ ਥੋੜ੍ਹੇ ਟਾਈਮ ਬਾਅਦ ਆ ਕੇ ਮੈਨੂੰ ਕਹਿੰਦੀ ਵੀ ਚੱਲ ਐਂ ਕਰ ਪੁੱਤ, ਤੂੰ ਰਹਿਣ ਦੇ ਅੱਜ ਸਕੂਲ ਜਾਣ ਨੂੰ। ਕਹਿੰਦੀ ਮੈਂ ਕਿਹਾ ਮੰਮੀ ਕੀ ਹੋ ਗਿਆ? ਤਾਂ ਮੇਰੀ ਮੰਮੀ ਨੇ ਮੈਨੂੰ ਦੱਸਿਆ ਵੀ ਪੁੱਤ ਕਰਮਜੀਤ ਦਾ ਪਿਓ ਮਰ ਗਿਆ। ਜਦੋਂ ਇਹ ਗੱਲ ਕਹੀ ਤੇ ਕਹਿੰਦੀ ਮੇਰੇ ਮਤਲਬ ਹੋਰ ਵੀ ਮੈਨੂੰ ਇਸ ਚੀਜ਼ ਦਾ ਧੱਕਾ ਲੱਗਿਆ। ਮੈਂ ਕਰਮਜੀਤ ਬਾਰੇ ਫਿਰ ਸੋਚਣ ਲੱਗ ਗਈ ਵੀ ਹਾਏ ਉਹਦਾ ਪਾਪਾ ਵੀ ਮਰ ਗਿਆ, ਵੀ ਉਹ ਤਾਂ ਦੋਨੇ ਭੈਣ ਭਰਾ ਇਕੱਲੇ ਰਹਿ ਗਏ। ਚੱਲ ਕਹਿੰਦੀ ਵੀ ਮੈਂ ਬੜਾ ਰੋਈ। ਕਹਿੰਦੀ ਮੇਰਾ ਜੀਅ ਕਰੇ ਵੀ ਮੈਂ ਕਰਮਜੀਤ ਕੇ ਘਰ ਜਾਵਾਂ, ਪਰ ਮੈਂ ਗਈ ਨਾ, ਕਿਉਂਕਿ ਮੇਰੀ ਮਾਂ ਨੇ ਮਨਾ ਕੀਤਾ ਸੀ ਵੀ ਤੂੰ ਆਉਣਾ ਨਹੀਂ। ਸਾਰਾ ਦਿਨ ਮੈਂ ਬੜਾ ਔਖੀ ਨੇ ਕੱਢਿਆ। ਉਸ ਤੋਂ ਬਾਅਦ ਫਿਰ ਉਹੀ ਜ਼ਿੰਦਗੀ ਸ਼ੁਰੂ ਹੋ ਜਾਂਦੀ ਆ ਹੈ ਨਾ। ਕਰਮਜੀਤ ਕਿੰਨੇ ਦਿਨ ਫਿਰ ਨਾ ਸਕੂਲ ਗਈ। ਉਸ ਤੋਂ ਬਾਅਦ ਜਿਹੜੀ ਉਹਦੀ ਦਾਦੀ ਆ ਉਹਨੂੰ ਕਹਿੰਦੀ ਆ ਵੀ ਤੂੰ ਸਕੂਲੋਂ ਹਟ ਜਾ। ਕਰਮਜੀਤ ਆਪਦੀ ਦਾਦੀ ਨੂੰ ਕਹਿੰਦੀ ਵੀ ਦਾਦੀ ਸਕੂਲੋਂ ਤਾਂ ਨਹੀਂ ਮੈਂ ਹਟਣਾ, ਮੇਰੀ ਜ਼ਿੰਦਗੀ 'ਚ ਬਹੁਤ ਵੱਡਾ ਘਾਟਾ ਪਿਆ। ਹੁਣ ਸੱਤਵੀਂ ਦਾ ਜੋ ਬੱਚਾ ਹੈ ਨਾ ਮਤਲਬ ਸੱਤਵੀਂ ਤੱਕ ਪਹੁੰਚਦਾ ਪਹੁੰਚਦਾ ਆਪਣੇ ਮਾਂ ਪਿਓ ਨੂੰ ਖੋ ਦਿੰਦਾ, ਖਾਸ ਕਰਕੇ ਕੁੜੀ ਉਮਰ ਤੋਂ ਪਹਿਲਾਂ ਉਹ ਸਿਆਣੀਆਂ ਗੱਲਾਂ ਕਰਦੀ ਆ। ਅਤੇ ਚਲੋ ਫਿਰ ਵੀ ਉਹ ਘਰ ਦਾ ਸਾਰਾ ਕੰਮ ਕਰਦੀ, ਕੰਮ ਕਰਕੇ ਉਹ ਸਕੂਲ ਜਾਂਦੀ ਸਕੂਲ ਜਾਂਦੀ ਟੀਚਰ ਉਹਨੂੰ ਹੋਰ ਵੀ ਪਿਆਰ ਕਰਦੇ, ਪੜ੍ਹਾਈ ਦੇ ਵਿੱਚ ਉਹ ਬਹੁਤ ਹੁਸ਼ਿਆਰ ਸੀ। ਕਰਦੇ ਕਰਾਉਂਦੇ ਕਹਿੰਦੀ ਅਸੀਂ ਪਲੱਸ ਟੂ ਕਰ ਲੈਂਦੇ ਹਾਂ।
ਕਰਮਜੀਤ ਮੇਰੇ ਕੋਲੇ ਬੜਾ ਰੋਂਦੀ, ਬੜੀਆਂ ਉਹ ਗੱਲਾਂ ਕਰਦੀ ਉਦਾਸੀ ਵਾਲੀਆਂ, ਤੇ ਕਦੇ-ਕਦੇ ਮੈਂ ਕਰਮਜੀਤ ਨੂੰ ਕਹਿ ਦਿੰਦੀ ਵੀ ਕਰਮਜੀਤ, ਜੋ ਕੁਛ ਹੋਣਾ ਸੀ ਹੋ ਗਿਆ, ਤੂੰ ਇੰਨੀ ਉਦਾਸੀ ਨਾ ਆਪਣੇ ਜੀਵਨ ਦੇ ਵਿੱਚ ਭਰ, ਇੰਨੀ ਉਦਾਸ ਨਾ ਰਿਹਾ ਕਰ, ਤੂੰ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਿਆ ਕਰ। ਕਹਿੰਦੀ ਉਹ ਕਹਿ ਦਿੰਦੀ ਵੀ ਤੇਰੇ ਕੋਲੇ ਤੇਰੀ ਮਾਂ ਵੀ ਆ ਤੇ ਤੇਰਾ ਪਿਓ ਵੀ ਆ, ਤੈਨੂੰ ਤਾਂ ਸੌਖਾ ਲੱਗਦਾ। ਉਹ ਕਹਿੰਦੀ ਵੀ ਮੈਂ ਨਾ ਆਪਣੇ ਭਰਾ ਨੂੰ ਇੱਕ ਵਧੀਆ ਜ਼ਿੰਦਗੀ ਦੇਣਾ ਚਾਹੁੰਦੀ ਆ, ਵੀ ਮੇਰੇ ਭਰਾ ਨੂੰ ਵੱਡਾ ਹੋ ਕੇ ਨਾ ਲੱਗੇ ਵੀ ਜੇ ਮੇਰੇ ਮਾਂ ਪਿਓ ਹੁੰਦੇ ਤਾਂ ਸ਼ਾਇਦ ਅੱਜ ਮੇਰੀ ਇਹ ਜ਼ਿੰਦਗੀ ਨਾ ਹੁੰਦੀ, ਵੀ ਮੇਰੇ ਚਾਚੇ ਤਾਏ ਸਾਡਾ ਇੰਨਾ ਨਹੀਂ ਕਰਦੇ, ਨਾ ਮੇਰੀਆਂ ਚਾਚੀਆਂ ਤਾਈਆਂ ਕਰਦੀਆਂ, ਵੀ ਮੈਨੂੰ ਨਹੀਂ ਪਤਾ ਵੀ ਸਾਨੂੰ ਕੌਣ ਗੋਡੇ ਲਾਊਗਾ, ਕਿਵੇਂ ਅਸੀਂ ਅੱਗੇ ਵਧਾਂਗੇ। ਕਹਿੰਦੀ ਸਾਡੇ ਨਾਲ ਇੱਕ ਅਧਿਆਪਕ ਸੀਗੇ, ਉਹ ਕਹਿੰਦੀ ਕਾਫੀ ਉਮਰ ਦੇ ਸੀ, ਸਿਆਣੇ ਅਧਿਆਪਕ ਸੀ। ਇੱਕ ਦਿਨ ਉਹਨਾਂ ਨੇ ਕਹਿੰਦੀ ਮੈਨੂੰ ਤੇ ਕਰਮਜੀਤ ਨੂੰ ਬੁਲਾਇਆ। ਉਹਨਾਂ ਨੇ ਕਰਮਜੀਤ ਨੂੰ ਬੜਾ ਪਿਆਰ ਕੀਤਾ ਤੇ ਕਿਹਾ ਵੀ ਪੁੱਤ ਦੇਖ, ਸਾਨੂੰ ਪਤਾ ਵੀ ਤੂੰ ਕਿਹੜੇ ਹਾਲਾਤਾਂ ਚੋਂ ਗੁਜ਼ਰੀ ਆ, ਤੇਰੇ ਮੰਮੀ ਦੀ ਤੇਰੀ ਦੀ ਮੌਤ ਹੋ ਗਈ, ਤੇਰੇ ਪਾਪਾ ਦੀ ਮੌਤ ਹੋ ਗਈ, ਵੀ ਤੇਰੇ ਬਚਪਨ ਦੇ ਵਿੱਚ ਹੀ ਤੇਰੇ ਤੇ ਇੰਨੀ ਵੱਡੀ ਜ਼ਿੰਮੇਵਾਰੀ ਆ ਗਈ, ਪਰ ਤੂੰ ਆਪਣੀ ਪੜ੍ਹਾਈ ਤੇ ਫੋਕਸ ਰੱਖੀ, ਤੂੰ ਆਪ ਵੀ ਕੁਛ ਬਣਨਾ ਤੇ ਆਪਣੇ ਭਰਾ ਨੂੰ ਵੀ ਬਣਾਉਣਾ, ਤੂੰ ਆਪਣੇ ਭਰਾ ਦਾ ਖਿਆਲ ਰੱਖਿਆ ਕਰ, ਉਹ ਪੜ੍ਹਾਈ 'ਚ ਇੰਨਾ ਧਿਆਨ ਨਹੀਂ ਦਿੰਦਾ, ਤੂੰ ਉਹਦੀ ਪੜ੍ਹਾਈ ਦਾ ਖਾਸ ਖਿਆਲ ਰੱਖਣਾ। ਚਲੋ ਉਹਨੇ ਕਿਹਾ ਵੀ ਸਰ ਠੀਕ ਆ। ਕਹਿੰਦੀ ਅਸੀਂ ਘਰ ਆਉਂਦੀਆਂ, ਘਰ ਆ ਕੇ ਕਹਿੰਦੀ ਉਹ ਪਹਿਲਾਂ ਕੰਮ ਕਰਦੀ, ਉਹ ਮੈਨੂੰ ਦੱਸਦੀ ਰਹਿੰਦੀ ਸੀ ਪਹਿਲਾਂ ਮੈਂ ਕੰਮ ਕਰਦੀ ਹਾਂ, ਫਿਰ ਉਹ ਪੜ੍ਹਨ ਬੈਠਦੀ। ਉਹਦਾ ਭਰਾ ਪੜ੍ਹਾਈ 'ਚ ਇੰਨਾ ਮਨ ਨਹੀਂ ਲਾਉਂਦਾ ਸੀ, ਪਰ ਉਹ ਉਹਨੂੰ ਪੜ੍ਹਾਉਂਦੀ ਵੀ ਵੀਰੇ ਤੂੰ ਪੜ੍ਹ ਲਾ। ਉਹ ਕਿਹਾ ਕਰੇ ਮੈਂ ਨਹੀਂ ਪੜ੍ਹਨਾ, ਉਹ ਕਹਿੰਦੀ ਵੀ ਨਹੀਂ ਪੜ੍ਹਨਾ ਤਾਂ ਤੈਨੂੰ ਪਊ। ਚੱਲ ਕਹਿੰਦੀ ਉਹ ਉਹਨੂੰ ਘੂਰ ਕੇ ਕਦੇ ਪਿਆਰ ਨਾਲ ਪੜ੍ਹਾਉਂਦੀ ਰਹਿੰਦੀ। ਅਸੀਂ ਕਹਿੰਦੀ ਕਰਦੇ ਕਰਾਉਂਦੇ ਪਲੱਸ ਟੂ ਕਰ ਲਈ। ਪਲੱਸ ਟੂ ਤੋਂ ਬਾਅਦ ਉਹਨੇ ਗ੍ਰੈਜੂਏਸ਼ਨ ਕਰਨੀ ਸ਼ੁਰੂ ਕਰ ਦਿੱਤੀ। ਮੈਂ ਕਹਿੰਦੀ ਮੈਂ ਸੋਚਿਆ ਵੀ ਮੈਂ ਤਾਂ ਈ ਟੀ ਟੀ ਕਰਦੀ ਹਾਂ। ਮੈਂ ਈ ਟੀ ਟੀ ਕੀਤੀ ਤੇ ਦੋਨੋਂ ਜਣੀਆਂ ਹੈ ਨਾ ਅਸੀਂ ਅਲੱਗ-ਅਲੱਗ ਹੋ ਗਈਆਂ, ਪਰ ਅਸੀਂ ਇੱਕ ਦੂਜੀ ਨਾਲ ਗੱਲਬਾਤ ਕਰਦੀਆਂ ਰਹਿੰਦੀਆਂ ਸੀ, ਪਰ ਸਾਨੂੰ ਇੰਨਾ ਇੱਕ ਦੂਜੀ ਨਾਲ ਮਿਲਣ ਨਹੀਂ ਦਿੱਤਾ ਜਾਂਦਾ ਸੀ। ਮਾਹੌਲ ਇੱਦਾਂ ਦਾ ਹੁੰਦਾ ਸੀ ਵੀ ਬਾਹਲਾ ਨਹੀਂ ਕੁੜੀਆਂ ਘਰੋਂ ਬਾਹਰ ਜਾਣਗੀਆਂ। ਚਲੋ ਕਹਿੰਦੀ ਉਹਨੇ ਗ੍ਰੈਜੂਏਸ਼ਨ ਕੀਤੀ ਤੇ ਗ੍ਰੈਜੂਏਸ਼ਨ ਤੋਂ ਬਾਅਦ ਉਹਦੀ ਤੋਂ ਬਾਅਦ ਵੀ ਮੈਨੂੰ ਪਤਾ ਲੱਗਿਆ ਵੀ ਉਹਦੇ ਵਾਸਤੇ ਰਿਸ਼ਤਾ ਆਇਆ ਗਾ, ਵੀ ਮੁੰਡਾ ਬਾਹਰ ਗਿਆ ਹੋਇਆ ਗਾ। ਚਲੋ ਕਹਿੰਦੀ ਮੇਰੀ ਮੰਮੀ ਨੇ ਮੈਨੂੰ ਦੱਸਿਆ ਵੀ ਕਰਮਜੀਤ ਦਾ ਤਾਂ ਮੰਗਣਾ ਹੋ ਗਿਆ, ਵੀ ਉਹਨੇ ਤਾਂ ਹੁਣ ਵਿਆਹ ਉਹਦਾ ਹੋ ਜਾਣਾ, ਬਾਹਰ ਚਲੀ ਜਾਣਾ। ਮੈਨੂੰ ਨਾ ਗੱਲ ਇਹ ਸੁਣ ਕੇ ਬੜਾ ਮੇਰੇ ਖੋਹ ਜਿਹੀ ਪਈ ਵੀ ਮੇਰੀ ਸਾਰਿਆਂ ਤੋਂ ਪਿਆਰੀ ਸਹੇਲੀ ਵੀ ਬਾਹਰ ਚਲੀ ਜਾਊਗੀ, ਵੀ ਫਿਰ ਸਾਡਾ ਤਾਂ ਰਾਬਤਾ ਟੁੱਟ ਜੂਗਾ। ਚਲੋ ਜੋ ਕੁਛ ਵਾਪਰਨਾ ਹੁੰਦਾ ਉਹਨੇ ਵਾਪਰਨਾ ਹੀ ਹੁੰਦਾ। ਮੈਂ ਈ ਟੀ ਟੀ ਕੀਤੀ, ਈ ਟੀ ਟੀ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਵਿਅਸਤ ਹੋ ਗਈ ਤੇ ਕਰਮਜੀਤ ਦਾ ਮੰਗਣਾ ਹੋਇਆ ਤੇ ਛੇ ਕੁ ਮਹੀਨਿਆਂ ਦੇ ਵਿੱਚ ਹੀ ਉਹਦਾ ਵਿਆਹ ਹੋ ਗਿਆ। ਮੈਂ ਉਹਦੇ ਵਿਆਹ 'ਤੇ ਜਾਂਦੀ ਹਾਂ, ਅਸੀਂ ਦੋਨੋਂ ਸਾਡਾ ਦੋਨਾਂ ਦਾ ਇੰਨਾ ਪਿਆਰ ਸੀ। ਚਲੋ ਉਹਦਾ ਵਿਆਹ ਵਧੀਆ ਤਰੀਕੇ ਨਾਲ ਕੀਤਾ, ਉਹਦੇ ਮਾਮੇ ਨੇ ਵਿਆਹ ਕੀਤਾ ਉਹਦਾ, ਚਾਚੇ ਤਾਏ ਵੀ ਚਲੋ ਅਣਸਰਦੇ ਨੂੰ ਆਏ, ਦਾਦੀ ਸੀ, ਸਾਰੇ ਸੀ। ਜਦੋਂ ਉਹਦਾ ਵਿਆਹ ਹੋਇਆ, ਵਿਆਹ ਦੇ ਤੋਂ ਬਾਅਦ ਹੈ ਨਾ ਜਦੋਂ ਡੋਲੀ ਤੁਰਦੀ ਆ ਸ਼ਾਮ ਨੂੰ, ਤੇ ਕਹਿੰਦੀ ਮਤਲਬ ਉਹ ਦੋਨੋਂ ਭੈਣ ਭਰਾ ਜਿਹੜੇ ਉਹ ਬੜਾ ਇੱਕ ਦੂਜੇ ਦੇ ਗਲ ਲੱਗ ਕੇ ਰੋਂਦੇ ਆ, ਤੇ ਉਹਦਾ ਭਰਾ ਕਹਿੰਦਾ ਵੀ ਦੀਦੀ ਤੂੰ ਚਲੀ ਜਾਵੇਂਗੀ ਤੇ ਮੇਰਾ ਕੌਣ ਆ।
ਉਹ ਕਹਿੰਦੀ ਵੀ ਮੈਂ ਜਿਉਂਦੀ ਤਾਂ ਹੈਗੀ ਆ ਨਾ, ਜਦੋਂ ਆਪਣੇ ਮਾਂ-ਬਾਪ ਚਲੇ ਗਏ ਸੀ ਵੀ ਉਦੋਂ ਬਾਅਦ ਆਪਣਾ ਕੌਣ ਸੀ, ਵੀ ਤੂੰ ਐਂ ਨਾ ਸੋਚ, ਦੇਖ ਤੂੰ ਪਲੱਸ ਟੂ ਕਰ ਲਈ, ਮੈਨੂੰ ਇਹੀ ਸੀ ਵੀ ਤੂੰ ਪੜ੍ਹੇ, ਤੂੰ ਆਪਦੀ ਪੜ੍ਹਾਈ 'ਤੇ ਧਿਆਨ ਦੇ, ਮੈਂ ਕਿਤੇ ਨਹੀਂ ਜਾਂਦੀ ਤੈਨੂੰ ਛੱਡ ਕੇ। ਚਲੋ ਉਹ ਆਪਣੇ ਸਹੁਰੇ ਘਰ ਚਲੀ ਜਾਂਦੀ ਆ, ਸਹੁਰੇ ਘਰ ਜਾ ਕੇ ਕੁੜੀਆਂ ਵਿਅਸਤ ਹੋ ਜਾਂਦੀਆਂ। ਇੱਕ ਦੋ ਵਾਰ ਉਹ ਮੈਨੂੰ ਮਿਲੀ ਆ ਅਤੇ ਉਸ ਤੋਂ ਬਾਅਦ ਮੈਂ ਤਾਂ ਹੋਸਟਲ ਚਲੀ ਗਈ ਪੜ੍ਹਨ, ਈ ਟੀ ਟੀ ਮੇਰੀ ਹੋ ਗਈ ਸੀ, ਫਿਰ ਮੈਂ ਗ੍ਰੈਜੂਏਸ਼ਨ ਕਰਨ ਲੱਗ ਗਈ। ਅਤੇ ਚਲੋ ਇੱਕ ਸਾਲ ਦੇ ਵਿੱਚ ਵਿੱਚ ਕਰਮਜੀਤ ਆ ਜਿਹੜੀ ਉਹ ਆਪਣੇ ਘਰ ਵਾਲੇ ਕੋਲ ਆਸਟ੍ਰੇਲੀਆ ਚਲੀ ਜਾਂਦੀ ਆ। ਆਸਟ੍ਰੇਲੀਆ ਗਈ, ਉਸ ਤੋਂ ਬਾਅਦ ਸਾਡਾ ਰਾਬਤਾ ਜਿਹੜਾ ਉਹ ਟੁੱਟ ਗਿਆ। ਮੈਨੂੰ ਕਦੇ ਉਹ ਮਿਲੀ ਨਹੀਂ, ਮੈਂ ਉਹਨੂੰ ਬੜਾ ਯਾਦ ਕਰਦੀ, ਉਹ ਵੀ ਮੈਨੂੰ ਯਾਦ ਕਰਦੀ ਹੋਊ। ਇੱਕ ਦਿਨ ਮੇਰੀ ਮੰਮੀ ਨੇ ਮੈਨੂੰ ਦੱਸਿਆ ਵੀ ਤੈਨੂੰ ਪਤਾ ਵੀ ਜਿਹੜਾ ਕਰਮਜੀਤ ਦਾ ਭਰਾ ਗਾ ਉਹਨੇ ਆਸਟ੍ਰੇਲੀਆ ਜਾਣਾ, ਵੀ ਕਰਮਜੀਤ ਨੇ ਉਹਦਾ ਵੀਜ਼ਾ ਲਵਾਤਾ। ਇਹ ਗੱਲ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ ਅਤੇ ਮੈਂ ਇਹ ਕਿਹਾ ਵੀ ਜਿਹੜੀ ਕਰਮਜੀਤ ਆਪਣੇ ਭਰਾ ਦੇ ਫਿਊਚਰ ਦੀ ਹੈ ਨਾ ਚਿੰਤਾ ਕਰਦੀ ਹੁੰਦੀ ਸੀ, ਵੀ ਲੈ ਦੋਨਾਂ ਭੈਣ ਭਰਾਵਾਂ ਦਾ ਫਿਊਚਰ ਬਣ ਗਿਆ। ਮੈਨੂੰ ਬੜੀ ਖੁਸ਼ੀ ਹੋਈ। ਪਰ ਕਹਿੰਦੀ ਇਹ ਮਤਲਬ ਉਹਦੇ ਜਾਣ ਦੀ ਨਾ ਮੈਂ ਖੋਹ ਪੈਂਦੀ ਰਹਿੰਦੀ ਸੀ ਵੀ ਹੁਣ ਜਿਹੜੀਆਂ ਸਹੇਲੀਆਂ ਇਕੱਠੀਆਂ ਰਹੀਆਂ, ਇੱਕ ਜਿਹੜੇ ਉਹਨੂੰ ਸਦਮੇ ਮਿਲੇ ਉਹਦਾ ਮੇਰੇ 'ਤੇ ਵੀ ਅਸਰ ਸੀ। ਅੱਜ ਹੋਰ ਸਵੇਰੇ ਹੋਰ ਮੇਰਾ ਵਿਆਹ ਹੋ ਗਿਆ, ਮੈਂ ਆਪਣੇ ਸਹੁਰੇ ਘਰ ਚਲੀ ਗਈ, ਬੱਚੇ ਹੋ ਗਏ, ਮੈਂ ਆਪਣੇ ਬੱਚਿਆਂ ਦੇ ਵਿੱਚ ਵਿਅਸਤ ਹੋ ਗਈ। ਅਤੇ ਅੱਜ ਇੰਨੇ ਸਾਲਾਂ ਬਾਅਦ ਮੈਂ ਕਰਮਜੀਤ ਦਾ ਹੈ ਨਾ ਜੋ ਮੈਸੇਜ ਵੇਖਿਆ, ਉਸ ਤੋਂ ਬਾਅਦ ਉਹਦਾ ਫੋਨ ਦਾ ਇੰਤਜ਼ਾਰ ਕੀਤਾ ਵੀ ਮੈਨੂੰ ਐਂ ਲੱਗਿਆ ਜਿਵੇਂ ਮੈਥੋਂ ਬਹੁਤ ਮਹਿੰਗੀ ਚੀਜ਼ ਗੁਆਚੀ ਹੋਵੇ ਬਹੁਤ ਸਾਲ ਪਹਿਲਾਂ ਅਤੇ ਉਹ ਅੱਜ ਮੈਨੂੰ ਮਿਲ ਗਈ ਹੋਵੇ। ਚਲੋ ਕਰਮਜੀਤ ਦਾ ਫੋਨ ਮੈਂ ਚੱਕਦੀ ਹਾਂ ਅਤੇ ਮੈਂ ਉਹਨੂੰ ਕਿਹਾ ਕਿ ਹਾਂ ਕਰਮਜੀਤ, ਕੀ ਹਾਲ ਚਾਲ ਆ? ਉਹ ਕਹਿੰਦੀ ਮੈਂ ਵਧੀਆ ਠੀਕ ਆ, ਤੂੰ ਦੱਸ ਕੀ ਹਾਲ ਆ? ਮੈਂ ਕਿਹਾ ਮੈਂ ਵਧੀਆ, ਕਿਵੇਂ ਚੱਲਦੀ ਹੈ ਜ਼ਿੰਦਗੀ? ਮੈਂ ਕਿਹਾ ਵੀ ਠੀਕ ਆ ਵਧੀਆ, ਚੱਲ ਮੈਨੂੰ ਨੌਕਰੀ ਮਿਲ ਗਈ ਆ ਅਤੇ ਅੜੀਏ ਤੇਰੇ ਨਾਲ ਮਿਲਣ ਨੂੰ ਦਿਲ ਕਰਦਾ। ਉਹ ਕਹਿੰਦੀ ਮੇਰਾ ਵੀ ਬਹੁਤ ਦਿਲ ਕਰਦਾ ਵੀ ਮੈਂ ਤੈਨੂੰ ਮਿਲਾਂ, ਮਿਲ ਕੇ ਗੱਲਾਂ ਕਰਾਂ। ਰੋਣ ਲੱਗ ਜਾਂਦੀ ਆ ਉਹ ਅਤੇ ਮੈਂ ਉਹਨੂੰ ਕਹਿਣੀ ਆ ਵੀ ਤੂੰ ਰੋ ਨਾ, ਵੀ ਮੈਂ ਤੈਨੂੰ ਸ਼ੁਰੂ ਤੋਂ ਇਹੀ ਕਹਿਣੀ ਹੁੰਦੀ ਆ ਵੀ ਤੂੰ ਰੋ ਨਾ। ਅਤੇ ਉਹ ਮੈਨੂੰ ਕਹਿੰਦੀ ਤੂੰ ਮੈਨੂੰ ਰੋਂਦੀ ਨੂੰ ਨਾ ਰੋਕਿਆ ਕਰ, ਤੇਰੇ ਕੋਲ ਹੀ ਮੈਂ ਰੋਂਦੀ ਹਾਂ, ਮੈਂ ਹੋਰ ਕਿਸੇ ਕੋਲ ਮੇਰਾ ਰੋਣ ਵੀ ਨਹੀਂ ਆਉਂਦਾ, ਵੀ ਮੈਂ ਕਦੇ ਕਦੇ ਆਪਣੇ ਆਪ ਨੂੰ ਲੱਗਦਾ ਹੁੰਦਾ ਵੀ ਮੈਂ ਪੱਥਰ ਹੋ ਗਈ ਹਾਂ। ਫਿਰ ਕਰਮਜੀਤ ਨੇ ਮੈਨੂੰ ਦੱਸਿਆ ਕਿ ਵੀ ਜਦੋਂ ਹੈ ਨਾ ਮੇਰੀ ਮੰਮੀ ਦੀ ਮੌਤ ਹੋਈ ਅਤੇ ਮੇਰੇ ਪਾਪਾ ਦੀ ਮੌਤ ਹੋਈ, ਭਾਵੇਂ ਮੈਂ ਉਦੋਂ ਬਹੁਤ ਛੋਟੀ ਸੀ, ਪਰ ਮੇਰੇ ਦਿਲ ਦੇ ਅੰਦਰ, ਮੇਰੇ ਦਿਲ ਦਿਮਾਗ 'ਚ ਗੱਲਾਂ ਚੱਲਦੀਆਂ ਸੀ ਵੀ ਮੈਂ ਇਹ ਦਿਮਾਗ 'ਤੇ ਮੇਰੇ 'ਤੇ ਬੋਝ ਵੀ ਰਹਿੰਦਾ ਸੀ ਵੀ ਮੈਂ ਕਿਵੇਂ ਸੈੱਟ ਕਰੂੰਗੀ, ਮੈਂ ਆਪ ਕਿਵੇਂ ਸੈੱਟ ਹੋਊਂਗੀ। ਕਹਿੰਦੀ ਅੱਜ ਦੀ ਘੜੀ ਮੇਰੇ ਹੈ ਨਾ ਬੱਚੇ ਨੇ, ਮੇਰੇ ਘਰ ਵਾਲਾ ਮੈਨੂੰ ਬੜਾ ਪਿਆਰ ਕਰਦਾ, ਦੋ ਬੇਟੀਆਂ ਹੋਈਆਂ ਮੇਰੇ, ਚਲੋ ਚਾਰ ਪੰਜ ਸਾਲ ਬਾਅਦ ਬੇਟਾ ਵੀ ਹੋ ਗਿਆ, ਬੇਟਾ ਆਪਾਂ ਨੂੰ ਹੁੰਦਾ ਵੀ ਬੇਟਾ ਹੋਵੇ, ਮੇਰਾ ਪਰਿਵਾਰ ਪੂਰਾ ਹੋ ਗਿਆ। ਮੇਰੇ ਸੱਸ ਸਹੁਰਾ ਮੈਨੂੰ ਬਹੁਤ ਪਿਆਰ ਕਰਦੇ ਆ। ਮੇਰੇ ਸੱਸ ਸਹੁਰੇ ਨੇ ਕਦੇ ਵੀ ਮੈਨੂੰ ਆਪਣੇ ਮਾਂ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਸਾਡੀ ਮਾਂ ਜਦੋਂ ਗਈ ਆ, ਅਸੀਂ ਬਹੁਤ ਛੋਟੇ ਸੀ ਅਤੇ ਪਿਓ ਨੇ ਸਾਨੂੰ ਇੰਨਾ ਪਿਆਰ ਨਹੀਂ ਕੀਤਾ ਸੀ। ਕਹਿੰਦੀ ਅੱਜ ਮੇਰੀ ਜ਼ਿੰਦਗੀ ਦੇ ਵਿੱਚ ਸਭ ਕੁਛ ਆ, ਪੈਸਾ, ਵਧੀਆ ਨੌਕਰੀ ਆ, ਵਧੀਆ ਘਰ-ਬਾਰ ਆ, ਵਧੀਆ ਪਰਿਵਾਰ ਆ, ਪਰ ਮੇਰੀ ਮਾਂ ਅਤੇ ਮੇਰੇ ਪਿਓ ਦੇ ਜਾਣ ਦਾ ਜੋ ਸਦਮਾ ਗਾ, ਮੇਰੇ ਮਾਂ ਪਿਓ ਦੀ ਜੋ ਘਾਟ ਮੈਨੂੰ ਹੁਣ ਤੱਕ ਰੜਕਦੀ ਰਹੀ ਆ, ਵੀ ਇਹ ਮੈਨੂੰ ਮੌਤ ਤੱਕ ਰੜਕਦੀ ਰਹਿਣੀ ਆ। ਜਦੋਂ ਉਹਨੇ ਇਹ ਗੱਲ ਕਹੀ ਨਾ ਤੇ ਮੇਰੀ ਭੁੱਬ ਨਿਕਲ ਗਈ, ਮੇਰੇ ਤੋਂ ਵੀ ਕੰਟਰੋਲ ਨਹੀਂ ਹੋਇਆ, ਮੈਂ ਵੀ ਰੋਣ ਲੱਗ ਗਈ। ਅਤੇ ਉਸ ਤੋਂ ਬਾਅਦ ਮੇਰਾ ਰੋਣ ਸੁਣ ਕੇ ਮਤਲਬ ਉਹ ਇੰਨਾ ਜ਼ਿਆਦਾ ਫੋਨ 'ਤੇ ਰੋਈ, ਫੋਨ 'ਤੇ ਵੀ ਮੈਨੂੰ ਇਹ ਪਤਾ ਲੱਗਿਆ ਵੀ ਹੌਂਕੇ ਲੈ ਲੈ ਕੇ ਰੋ ਰਹੀ ਆ। ਅਤੇ ਮੈਂ ਉਹਨੂੰ ਕਿਹਾ ਵੀ ਕਰਮਜੀਤ, ਜਦੋਂ ਤੇਰੇ ਕੋਲ ਸਾਰਾ ਕੁਛ ਹੈਗਾ, ਪੈਸਾ ਹੈਗਾ ਹੈ ਨਾ, ਸਭ ਕੁਛ ਹੈਗਾ, ਤੂੰ ਇਕੱਲੇ ਪੈਸੇ ਨਾਲ ਜੀਣਾ, ਤੂੰ ਮੈਨੂੰ ਇੰਨਾ ਹੈ ਨਾ ਮਤਲਬ ਮੇਰੇ ਨੇੜੇ ਆ, ਮੇਰੇ ਨਾਲ ਦੁੱਖ ਸੁੱਖ ਕਰਨਾ ਚਾਹੁੰਦੀ ਆ, ਤੂੰ ਆ ਜਾ, ਤੂੰ ਆ ਮੈਨੂੰ ਮਿਲ, ਆਪਾਂ ਮਿਲ ਕੇ ਗੱਲਾਂ ਕਰਾਂਗੀਆਂ, ਵੀ ਹੋ ਸਕਦਾ ਹੈ ਨਾ ਤੇਰਾ ਦੁੱਖ ਥੋੜ੍ਹਾ ਬਹੁਤਾ ਘੱਟ ਜੇ, ਵੀ ਤੇਰਾ ਢਿੱਡ ਹੌਲਾ ਹੋ ਜੇ। ਉਹ ਕਹਿੰਦੀ ਵੀ ਹੁਣ ਤਾਂ ਮੇਰਾ ਮੋਹ ਨਹੀਂ ਰਿਹਾ ਇੱਥੇ ਰਿਸ਼ਤਿਆਂ ਦੇ ਵਿੱਚ, ਵੀ ਮੇਰੇ ਦਾਦਾ ਦਾਦੀ ਨੇ ਵੀ ਸਾਡੀ ਇੰਨੀ ਕੇਅਰ ਨਹੀਂ ਕੀਤੀ, ਚਾਚੇ ਤਾਏ ਵੀ ਮਤਲਬ ਵੀ ਨਿਕਲ ਗਏ, ਵੀ ਤਾਂ ਹੀ ਮੈਂ ਆਪਦੇ ਭਰਾ ਨੂੰ ਇੱਥੇ ਬੁਲਾ ਲਿਆ ਵੀ ਚਲੋ ਅਸੀਂ ਆਪਸ ਵਿੱਚ ਵਧੀਆ ਵਰਤਦੇ ਹਾਂ। ਪਰ ਕਹਿੰਦੀ ਜੋ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਜੋ ਦੁੱਖ ਮੇਰੇ ਅੰਦਰ ਭਰਿਆ ਪਿਆ, ਜਿਹੜਾ ਮੈਂ ਕਿਸੇ ਕੋਲ ਇੰਨਾ ਨਹੀਂ ਖੁੱਲ੍ਹ ਕੇ ਕੱਢਿਆ, ਵੀ ਮੈਂ ਤੇਰੇ ਕੋਲ ਕੱਢਣਾ ਚਾਹੁੰਦੀ ਹਾਂ, ਮੈਂ ਵਾਕਈ ਆਊਂਗੀ। ਅਸੀਂ ਬਹੁਤ ਗੱਲਾਂ ਕੀਤੀਆਂ, ਬਹੁਤ ਇੱਕ ਦੂਜੀ ਕੋਲ ਰੋਈਆਂ। ਅਤੇ ਕਹਿੰਦੀ ਫਿਰ ਮੈਨੂੰ ਨਾ ਮਤਲਬ ਇਹ ਲੱਗਿਆ ਵੀ ਵਾਕਿਆ ਹੀ ਹੈ ਨਾ, ਜਦੋਂ ਅਸੀਂ ਛੋਟੇ ਹੁੰਦੇ ਹਾਂ, ਵੀ ਛੋਟੇ ਹੁੰਦਿਆਂ ਮਾਂ ਪਿਓ ਆ ਜਿਹੜੇ ਜਿਹਦੇ ਚਲੇ ਜਾਂਦੇ ਆ ਬੱਚੇ ਦੇ, ਉਸ ਬੱਚੇ ਦੇ ਦਿਲ ਦਿਮਾਗ ਦੇ ਵਿੱਚ ਕਿੰਨਾ ਵੱਡਾ ਸਦਮਾ ਬਹਿ ਜਾਂਦਾ ਅਤੇ ਉਹ ਬੱਚਾ ਜਿਹੜਾ ਉਮਰ ਤੋਂ ਪਹਿਲਾਂ ਹੀ ਸਿਆਣਾ ਹੋ ਜਾਂਦਾ। ਅੱਜ ਕਰਮਜੀਤ ਨਾਲ ਫੋਨ 'ਤੇ ਇੰਨੀਆਂ ਗੱਲਾਂ ਕਰਕੇ ਮੈਨੂੰ ਉਹਦਾ ਸਾਰੀ ਜ਼ਿੰਦਗੀ ਦਾ ਜੋ ਸਾਰਾ ਹੈ ਨਾ ਉਹ ਘੁੰਮ ਗਿਆ। ਵੈਸੇ ਤਾਂ ਮੈਂ ਉਹਦੇ ਨਾਲ ਰਹੀ ਸੀ, ਭੁੱਲੀ ਨਹੀਂ ਸੀ, ਪਰ ਅੱਜ ਸਾਰਾ ਸੀਨ ਜਿਹੜਾ ਰਿਪੀਟ ਹੋ ਗਿਆ। ਅਤੇ ਜਦੋਂ ਮੈਨੂੰ ਕਰਮਜੀਤ ਨੇ ਕਿਹਾ ਕਿ ਮੇਰੇ ਕੋਲ ਸਾਰਾ ਕੁਛ ਹੈਗਾ, ਅੱਜ ਕਿਸੇ ਚੀਜ਼ ਦੀ ਕਮੀ ਨਹੀਂ, ਪਰ ਮਾਂ ਪਿਓ ਦੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ। ਅਤੇ ਮੈਂ ਆਪਣੇ ਆਪ ਨੂੰ ਲੱਕੀ ਸਮਝਿਆ ਕਿਉਂਕਿ ਮੇਰੇ ਮਾਂ ਪਿਓ ਦੋਨੋਂ ਮੇਰੇ ਨਾਲ ਨੇ। ਅਤੇ ਫਿਰ ਮੈਂ ਨਾ ਮਤਲਬ ਇਹੀ ਕਹਿ ਸਕੀ ਕਿ ਹੇ ਪਰਮਾਤਮਾ, ਬਚਪਨ ਦੇ ਵਿੱਚ ਕਦੇ ਵੀ ਕਿਸੇ ਬੱਚੇ ਦੇ ਮਾਂ ਪਿਓ ਨਾ ਖੋਈਂ। ਜੇ ਤੂੰ ਬੱਚੇ ਨੂੰ ਜਨਮ ਦਿੰਦਾ ਹੈ ਨਾ, ਤਾਂ ਉਹਦੇ ਮਾਂ ਪਿਓ ਨੂੰ ਵੀ ਸਹੀ ਸਲਾਮਤ ਰੱਖਿਆ ਕਰ। ਅੱਜ ਕਹਿੰਦੀ ਇੰਨੇ ਮਤਲਬ ਸਾਲਾਂ ਬਾਅਦ ਸੋਸ਼ਲ ਮੀਡੀਆ ਰਾਹੀਂ ਆਪਣੀ ਸਹੇਲੀ ਨੂੰ ਮਿਲ ਕੇ, ਉਹਦੇ ਨਾਲ ਗੱਲਬਾਤ ਕਰਕੇ ਮੈਨੂੰ ਐਂ ਲੱਗਿਆ ਵੀ ਜਿਵੇਂ ਕੋਈ ਨਵੀਂ ਜ਼ਿੰਦਗੀ ਮਿਲ ਗਈ ਹੋਵੇ। ਇਹ ਗੱਲ ਬਿਲਕੁਲ ਸੱਚ ਆ, ਜਿਹੜੇ ਰਿਸ਼ਤੇ ਆ ਸਾਡੇ ਪਰਿਵਾਰਕ ਰਿਸ਼ਤੇ, ਖੂਨ ਦੇ ਰਿਸ਼ਤੇ ਆ, ਇਹ ਰਿਸ਼ਤਿਆਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੀ ਅਹਿਮੀਅਤ ਹੁੰਦੀ ਆ। ਮੌਤ ਇੱਕ ਅਟੱਲ ਸੱਚਾਈ ਆ, ਜਿਹੜੇ ਇਨਸਾਨ ਨੇ ਜਦੋਂ ਜਾਣਾ ਅਸੀਂ ਰੋਕ ਨਹੀਂ ਸਕਦੇ, ਪਰ ਜਿਹੜੇ ਬੱਚਿਆਂ ਦੇ ਛੋਟੀ ਉਮਰ ਦੇ ਵਿੱਚ ਮਾਂ-ਬਾਪ ਚਲੇ ਜਾਂਦੇ ਆ, ਉਹ ਉਮਰ ਨਾਲੋਂ ਪਹਿਲਾਂ ਸਿਆਣੇ ਹੋ ਜਾਂਦੇ ਆ, ਜ਼ਿੰਮੇਵਾਰ ਬਣ ਜਾਂਦੇ ਆ, ਉਹ ਜ਼ਿੰਦਗੀ ਦੇ ਵਿੱਚ ਸਭ ਕੁਛ ਕਮਾ ਲੈਂਦੇ ਆ, ਪਰ ਆਪਣੇ ਮਾਂ-ਪਿਓ ਨੂੰ ਜੋ ਉਹ ਮਿਸ ਕਰਦੇ ਨੇ, ਉਹਨਾਂ ਦੇ ਮਾਂ-ਪਿਓ ਦੀ ਜੋ ਕਮੀ ਆ, ਉਹ ਕੋਈ ਵੀ ਪੂਰੀ ਨਹੀਂ ਕਰ ਸਕਦਾ।
ਉਹਦੀ ਇਹ ਗੱਲ, ਭਾਵੁਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕੀਤੀ, ਮੇਰਾ ਮਨ ਵੀ ਭਰ ਗਿਆ। ਕਈ ਵਾਰੀ ਨਾ ਅਸੀਂ ਮਤਲਬ ਇੰਨਾ ਆਪਣੀ ਜ਼ਿੰਦਗੀ ਦੇ ਵਿੱਚ ਖੁੱਭ ਜਾਂਦੇ ਹਾਂ ਵੀ ਸਾਨੂੰ ਇਹ ਲੱਗਦਾ ਹੁੰਦਾ ਵੀ ਅਸੀਂ ਬਹੁਤ ਬਿਜ਼ੀ ਹਾਂ, ਅਸੀਂ ਆਪਣੇ ਮਾਂ ਪਿਓ ਨੂੰ ਓਨਾ ਸਮਾਂ ਨਹੀਂ ਦਿੰਦੇ, ਓਨੀ ਅਹਿਮੀਅਤ ਨਹੀਂ ਦਿੰਦੇ। ਪਰ ਜਿਹੜੀ ਚੀਜ਼ ਜਿਹਦੇ ਕੋਲ ਨਹੀਂ ਹੈਗੀ, ਉਹਦੇ ਨਾਲ ਜਦੋਂ ਅਸੀਂ ਬਹਿੰਦੇ ਹਾਂ ਨਾ, ਖਾਸ ਕਰਕੇ ਰਿਸ਼ਤਿਆਂ ਦੀ ਕਮੀ, ਰਿਸ਼ਤਿਆਂ ਦੀ ਕਮੀ ਕੋਈ ਨਹੀਂ ਪੂਰੀ ਕਰ ਸਕਦਾ। ਇਸ ਕਰਕੇ ਸਾਨੂੰ ਜਿਉਂਦੇ ਜੀ ਆਪਣੇ ਮਾਪਿਆਂ ਦੀ ਕਦਰ ਕਰਨੀ ਚਾਹੀਦੀ ਆ। ਅਸੀਂ ਸਭ ਤੋਂ ਵੱਧ ਕਰਮਾਂ ਵਾਲੇ ਆਪਣੇ ਆਪ ਨੂੰ ਸਮਝਾਂਗੇ ਜੇ ਅਸੀਂ ਆਪਣੇ ਮਾਂ-ਬਾਪ ਨਾਲ ਸਮਾਂ ਬਿਤਾਵਾਂਗੇ। ਬਾਕੀ ਪੈਸਾ, ਦੌਲਤ ਇਹ ਸਭ ਕੁਝ ਮਿਲ ਜਾਂਦਾ, ਮਾਪਿਆਂ ਦਾ ਪਿਆਰ ਆ ਜਿਹੜਾ ਉਹ ਕਰਮਾਂ ਵਾਲਿਆਂ ਨੂੰ ਹੀ ਮਿਲਦਾ। ਕੀ ਨੇ ਤੁਹਾਡੇ ਆਪਣੀ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।